ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਬਹੁਤ ਹੀ ਪਿਆਰਾ ਪ੍ਰਸੰਗ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਪਿਆਰੇ ਸਿੱਖ ਭਾਈ ਸੈਦਾ ਮਲਾਹ ਜੀ ਦਾ ਸਰਵਣ ਕਰਾਂਗੇ। ਬਹੁਤ ਹੀ ਪਿਆਰੀ ਸਾਖੀ ਹੈ ਜੀ, ਰੂਹ ਨੂੰ ਆਨੰਦ ਤੇ ਖੁਸ਼ੀ ਦੇਣ ਵਾਲੀ ਹੈ। ਇੱਕ ਵਾਰ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ ਕਰਿਓ ਜੀ। ਕਹਿੰਦੇ ਨੇ ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੇ ਵਿੱਚ ਰੌਣਕਾਂ ਲਗਾਉਂਦੇ ਸਨ। ਉੱਥੇ ਸਿੱਖ ਸੰਗਤਾਂ ਦੇ ਨਾਲ ਗੁਰਬਾਣੀ ਦੀਆਂ ਵਿਚਾਰਾਂ ਕਰਦੇ, ਕੀਰਤਨ ਦਾ ਇਲਾਹੀ ਪ੍ਰਵਾਹ ਚੱਲਦਾ, ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਦਰਸ਼ਨ ਦੀਦਾਰ ਦੇ ਕੇ ਨਿਹਾਲ ਕਰਦੇ ਸਨ। ਸਿੱਖ ਸੰਗਤਾਂ ਵੀ ਦੂਰੋਂ ਦੂਰੋਂ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਆਉਂਦੀਆਂ, ਪਰ ਉਹਨਾਂ ਸਮਿਆਂ ਦੇ ਵਿੱਚ ਅੱਜ ਦੀ ਤਰ੍ਹਾਂ ਕੋਈ ਪੱਕੇ ਮਾਰਗ ਨਹੀਂ ਸਨ ਬਣੇ ਸੰਗਤ ਜੀ। ਸੰਗਤਾਂ ਨੂੰ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਲਈ ਤੇ ਅਨੰਦਪੁਰ ਸਾਹਿਬ ਜਾਣ ਦੇ ਲਈ ਇੱਕ ਦਰਿਆ ਪਾਰ ਕਰਨਾ ਪੈਂਦਾ ਸੀ ਤੇ ਉਸ ਦਰਿਆ ਦੇ ਵਿੱਚ ਬਹੁਤ ਸਾਰੇ ਲੋਕ ਆਪਣੇ ਰੁਜ਼ਗਾਰ ਚਲਾਉਣ ਦੇ ਲਈ ਜਿਹੜੇ ਮਲਾਹ ਸੀ ਉਹ ਆਪਣੀਆਂ ਬੇੜੀਆਂ ਲੈ ਕੇ ਆਉਂਦੇ, ਸੰਗਤਾਂ ਨੂੰ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਪਹੁੰਚਾਉਂਦੇ ਤੇ ਆਪਣਾ ਜਿਹੜਾ ਰੁਜ਼ਗਾਰ ਵੀ ਚਲਾਉਂਦੇ। ਇਹਨਾਂ ਬੇੜੀਆਂ ਦੇ ਵਿੱਚ ਇੱਕ ਬੇੜੀ ਇੱਕ ਬਹੁਤ ਹੀ ਗਰੀਬ, ਬਹੁਤ ਹੀ ਨਿਮਾਣੇ ਗੁਰਸਿੱਖ ਵੀਰ ਦੀ ਸੀ, ਜਿਹਦਾ ਨਾਮ ਇਤਿਹਾਸ ਦੇ ਵਿੱਚ ਭਾਈ ਸੈਦਾ ਮਲਾਹ ਕਰਕੇ ਆਉਂਦਾ ਜੀ। ਅੱਜ ਆਪਾਂ ਇਸੇ ਸਾਖੀ ਦੇ ਵਿੱਚ ਭਾਈ ਸੈਦਾ ਮਲਾਹ ਦੀ ਸੱਚੀ ਪ੍ਰੀਤ ਤੇ ਗੁਰੂ ਪਾਤਸ਼ਾਹ ਜੀ ਦੇ ਨਾਲ ਅਨੋਖੇ ਕਹਿ ਲਓ ਦਰਸ਼ਨ ਦੀਦਾਰ ਦੀ ਘਟਨਾ ਨੂੰ ਬਿਆਨ ਕਰਾਂਗੇ। ਕਹਿੰਦੇ ਆ ਉਹਦੀ ਜਿਹੜੀ ਬੇੜੀ ਹੈ ਨਾ ਜੀ, ਉਹਦੇ ਵਿੱਚ ਜਦੋਂ ਸਿੱਖ ਸੰਗਤਾਂ ਬੈਠ ਕੇ ਦਰਸ਼ਨ ਕਰਨ ਲਈ ਜਾਂਦੀਆਂ ਤੇ ਅਕਸਰ ਜਿਵੇਂ ਆਪਾਂ ਦੇਖਦੇ ਹਾਂ ਜਦੋਂ ਬਹੁਤ ਸਾਰੀ ਸੰਗਤ ਇਕੱਠੀ ਹੋ ਕੇ ਕਿਸੇ ਧਾਰਮਿਕ ਸਮਾਗਮ ਤੇ ਕਿਸੇ ਗੁਰੂ ਘਰ ਦੀ ਯਾਤਰਾ ਤੇ ਜਾਂਦੀ ਹੈ ਤੇ ਜਾਂਦੇ ਵਕਤ ਉਹੋ ਜਿਹਾ ਮਾਹੌਲ ਬਣਿਆ ਹੁੰਦਾ ਤੇ ਉਹ ਅਕਸਰ ਉਸ ਗੁਰੂ ਘਰ ਦੀਆਂ ਵਡਿਆਈਆਂ ਕਰਦੀਆਂ ਜਾਂਦੀਆਂ ਨੇ। ਹੁਣ ਸਿੱਖ ਸੰਗਤਾਂ ਜਾਂਦੇ ਸਮੇਂ ਵੀ ਦਰਸ਼ਨ ਕਰਨ ਲਈ ਤੇ ਦਰਸ਼ਨ ਕਰਕੇ ਵਾਪਸ ਆਉਂਦੇ ਸਮੇਂ ਵੀ ਅਕਸਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਗੱਲਾਂ ਕਰਦੀਆਂ ਜਾਂਦੀਆਂ ਵੀ ਅੱਜ ਗੁਰੂ ਪਾਤਸ਼ਾਹ ਜੀ ਦੇ ਆਪਾਂ ਨੂੰ ਕਿੱਡੇ ਸੋਹਣੇ ਦਰਸ਼ਨ ਹੋਏ, ਅੱਜ ਗੁਰੂ ਪਾਤਸ਼ਾਹ ਜੀ ਨੇ ਆਪਾਂ ਨੂੰ ਆਹ ਦੱਸਿਆ, ਅੱਜ ਗੁਰੂ ਪਾਤਸ਼ਾਹ ਜੀ ਨੇ ਆਪਾਂ ਨੂੰ ਆਹ ਦੱਸਿਆ। ਸੋ ਇਸ ਤਰ੍ਹਾਂ ਉਹ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀਆਂ ਦੀਆਂ ਗੱਲਾਂ ਆਉਂਦੇ ਜਾਂਦੇ ਕਰਦੇ ਨਾ ਜੀ, ਸੈਦਾ ਮਲਾਹ ਨਾਲੇ ਚੱਪੂ ਚਲਾਉਂਦਾ ਜਾਂਦਾ ਤੇ ਨਾਲੇ ਸਿੱਖ ਸੰਗਤਾਂ ਦੀਆਂ ਗੱਲਾਂ ਸੁਣਦਾ। ਗੁਰੂ ਪਾਤਸ਼ਾਹ ਜੀ ਦੀਆਂ ਗੱਲਾਂ, ਗੁਰੂ ਪਾਤਸ਼ਾਹ ਦੀਆਂ ਸਿਫਤਾਂ ਸੁਣ ਸੁਣ ਕੇ ਹੁਣ ਉਹਨੂੰ ਆਨੰਦ ਆਉਣ ਲੱਗ ਗਿਆ ਜੀ। ਜਦੋਂ ਉਹਨੂੰ ਆਨੰਦ ਆਉਣ ਲੱਗ ਗਿਆ ਤੇ ਉਹ ਬੜੇ ਪਿਆਰ ਨਾਲ ਉਹਨਾਂ ਦੀਆਂ ਗੱਲਾਂ ਸਰਵਣ ਕਰਦਾ ਚੁੱਪ ਚਪੀਤੇ, ਤੇ ਕਈ ਵੇਰ ਉਹਦੇ ਮਨ ਦੇ ਵਿੱਚ ਇੰਨੀ ਕੀ ਜ਼ਿਆਦਾ ਤੜਫ ਪੈਦਾ ਹੁੰਦੀ ਕਿ ਉਹ ਆਪ ਵੀ ਪੁੱਛਦਾ ਸਿੱਖ ਸੰਗਤਾਂ ਨੂੰ ਵੇਰਵੇ ਦੇ ਨਾਲ ਵੀ ਇਸ ਵਾਰ ਤੁਸੀਂ ਗਏ ਸੀ, ਗੁਰੂ ਪਾਤਸ਼ਾਹ ਜੀ ਨੇ ਫਿਰ ਤੁਹਾਨੂੰ ਕੀ ਕਿਹਾ, ਕੀ ਗੁਰੂ ਸਾਹਿਬ ਨੇ ਤੁਹਾਨੂੰ ਸੰਗਤ ਦੇ ਵਿੱਚ ਬਚਨ ਕਰਨ ਨੂੰ ਕਿਹਾ, ਕਿਹੋ ਜਿਹੇ ਬਚਨ ਕਮਾਉਣ ਨੂੰ ਕਿਹਾ, ਪਾਤਸ਼ਾਹ ਕੀ ਕਰਦੇ ਸਨ, ਕਿਹੋ ਜਿਹੇ ਲੱਗਦੇ ਸਨ, ਅੱਜ ਪਾਤਸ਼ਾਹ ਜੀ ਨੇ ਕਿਹੋ ਜਿਹੀ ਪੁਸ਼ਾਕ ਪਾਈ ਸੀ। ਸੋ ਇਸ ਤਰ੍ਹਾਂ ਉਹ ਗੱਲਾਂ ਕਰਦਾ। ਜਦੋਂ ਗੱਲਾਂ ਕਰਦਾ ਸਿੱਖ ਸੰਗਤਾਂ ਦੱਸਦੀਆਂ ਵੀ ਅੱਜ ਪਾਤਸ਼ਾਹ ਜੀ ਨੇ ਸਾਨੂੰ ਇਸ ਤਰ੍ਹਾਂ ਦੇ ਬਚਨ ਕਮਾਉਣ ਲਈ ਕਿਹਾ, ਆਪਦੇ ਜੀਵਨ ਨੂੰ ਇਸ ਤਰ੍ਹਾਂ ਚਲਾਉਣ ਲਈ ਕਿਹਾ। ਹੁਣ ਸਿੱਖ ਸੰਗਤਾਂ ਤਾਂ ਪਤਾ ਨਹੀਂ ਸੰਗਤ ਜੀ ਕਿੰਨੇ ਗੁਰੂ ਪਾਤਸ਼ਾਹ ਜੀ ਦੇ ਬਚਨ ਕਮਾਉਂਦੇ ਸਨ ਤੇ ਕਿੰਨੇ ਨਹੀਂ, ਪਰ ਸੈਦਾ ਮਲਾਹ ਐਸਾ ਪ੍ਰਭਾਵਿਤ ਹੋਇਆ ਪਾਤਸ਼ਾਹ ਦੀਆਂ ਸਿਫਤਾਂ ਸੁਣ ਸੁਣ ਕੇ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਿਨਾਂ ਦਰਸ਼ਨ ਕੀਤਿਆਂ ਉਹ ਇੰਨਾ ਕੁ ਜ਼ਿਆਦਾ ਮਹਾਰਾਜ ਦੇ ਵਿੱਚ ਲੀਨ ਹੁੰਦਾ ਜਾ ਰਿਹਾ ਸੀ ਕਿ ਜੋ ਜੋ ਬਚਨ ਉਹਨੂੰ ਸੁਣਨ ਨੂੰ ਮਿਲਦਾ ਕਿ ਪਾਤਸ਼ਾਹ ਨੇ ਆਪਣੇ ਜੀਵਨ ਦੇ ਵਿੱਚ ਇਸ ਤਰ੍ਹਾਂ ਦੇ ਬਚਨ ਕਮਾਉਣ ਨੂੰ ਕਿਹਾ, ਇਸ ਤਰ੍ਹਾਂ ਜੀਵਨ ਜਿਉਣ ਨੂੰ ਕਿਹਾ, ਉਹ ਉਸੇ ਤਰ੍ਹਾਂ ਬਚਨ ਕਮਾਉਂਦਾ ਗਿਆ ਜੀ। ਸਮਾਂ ਆਪਣੀ ਚਾਲ ਚੱਲਦਾ ਤੇ ਕੁਝ ਸਮੇਂ ਬਾਅਦ ਕੀ ਹੁੰਦਾ, ਸੈਦੇ ਮਲਾਹ ਦੇ ਮਨ ਦੇ ਵਿੱਚ ਹੁਣ ਇੱਕ ਮਲਾਲ ਹੈ, ਇੱਕ ਇੱਛਾ ਪੈਦਾ ਹੁੰਦੀ ਹੈ ਕਿ ਕਾਸ਼ ਕਿਤੇ ਪਰਮਾਤਮਾ ਐਸੀ ਵਿਧ ਬਣਾਉਂਦਾ ਕਿ ਮੈਂ ਵੀ ਇਹਨਾਂ ਸਿੱਖ ਸੰਗਤਾਂ ਦੀ ਤਰ੍ਹਾਂ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰ ਕਰਦਾ, ਉਸ ਇਲਾਹੀ ਰੱਬੀ ਨੂਰ ਦੇ ਪਰਮਾਤਮਾ ਦੇ ਕਿਤੇ ਮੈਨੂੰ ਵੀ ਦਰਸ਼ਨ ਦੀਦਾਰ ਨਸੀਬ ਹੁੰਦੇ। ਕਈ ਵਾਰ ਤਾਂ ਉਹ ਸਿੱਖ ਸੰਗਤਾਂ ਨੂੰ ਕਹਿ ਵੀ ਦਿੰਦਾ, ਕਹਿੰਦਾ ਦੇਖੋ ਨਾ ਜੀ, ਤੁਸੀਂ ਕਿੰਨੇ ਕਰਮਾਂ ਵਾਲੇ ਹੋ, ਕਿੰਨੀ ਪਰਮਾਤਮਾ ਦੀ ਤੁਹਾਡੇ ਤੇ ਮਿਹਰ ਬਖਸ਼ਿਸ਼ ਹੈ ਕਿ ਤੁਸੀਂ ਥੋੜ੍ਹੇ ਸਮੇਂ ਬਾਅਦ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰ ਆਉਂਦੇ ਹੋ। ਕਹਿੰਦੇ ਤੁਸੀਂ ਮੇਰੇ ਲਈ ਵੀ ਅਰਦਾਸ ਕਰਿਓ ਕਿ ਕਿਤੇ ਐਸਾ ਸਬੱਬ ਬਣੇ ਮੈਂ ਵੀ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਲਈ ਜਾਵਾਂ। ਸਿੱਖ ਸੰਗਤਾਂ ਕਹਿੰਦੀਆਂ ਕਿ ਤੁਸੀਂ ਵੀ ਜਾਇਓ ਸੈਦਾ ਜੀ, ਤੁਸੀਂ ਕਿਉਂ ਨਹੀਂ ਜਾਂਦੇ ਸਾਡੇ ਨਾਲ ਦਰਸ਼ਨ ਦੀਦਾਰ ਕਰਨ? ਉਹ ਕਹਿੰਦਾ ਜੀ ਮੈਨੂੰ ਬਹੁਤ ਸਾਰੀਆਂ ਮਜਬੂਰੀਆਂ ਨੇ ਘੇਰਿਆ ਹੋਇਆ, ਜੇ ਮੈਂ ਰੋਜ਼ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਇਹ ਚੱਪੂ ਚਲਾਉਣਾ, ਇਹ ਆਪਣਾ ਬੇੜਾ ਇੱਕ ਪਲ ਬੰਨੇ ਤੋਂ ਦੂਜੇ ਬੰਨੇ ਲੈ ਕੇ ਜਾਣਾ, ਤਾਂ ਜਾ ਕੇ ਮੇਰੇ ਘਰ ਦੇ ਵਿੱਚ ਰੋਟੀ ਪੱਕਦੀ ਹੈ, ਚੁੱਲ੍ਹਾ ਤਪਦਾ ਸਾਡਾ। ਜੇਕਰ ਮੈਂ ਇੱਕ ਦਿਨ ਵੀ ਤੁਹਾਡੇ ਨਾਲ ਸਤਸੰਗ ਕਰਨ ਚਲਾ ਜਾਵਾਂ, ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਚਲਾ ਜਾਵਾਂ, ਤਾਂ ਮੇਰੇ ਪਰਿਵਾਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਹੋ ਜਾਊਗਾ। ਵੱਡੇ ਤਾਂ ਕਹਿੰਦਾ ਭੁੱਖ ਕੱਟ ਲੈਣਗੇ, ਪਰ ਮਾਸੂਮ ਬੱਚੇ ਤੇ ਬਜ਼ੁਰਗ ਮਾਤਾ ਪਿਤਾ ਮੇਰੇ ਇਹ ਭੁੱਖ ਨਹੀਂ ਕੱਟ ਪਾਉਣਗੇ। ਸੋ ਇਸ ਕਰਕੇ ਮੈਂ ਮਜਬੂਰੀਆਂ ਤੇ ਗਰੀਬੀ ਦੀਆਂ ਜੰਜੀਰਾਂ ਦੇ ਵਿੱਚ ਜਕੜਿਆ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਨਹੀਂ ਜਾ ਸਕਦਾ, ਪਰ ਦਿਲ ਬਹੁਤ ਕਰਦਾ ਹੈ ਜੀ। ਕਹਿੰਦਾ ਸਿੱਖ ਸੰਗਤਾਂ ਕਹਿੰਦੀਆਂ ਕੋਈ ਗੱਲ ਨਹੀਂ, ਅਸੀਂ ਤੇਰੇ ਲਈ ਜ਼ਰੂਰ ਅਰਦਾਸ ਕਰਾਂਗੇ। ਪਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਜੇਕਰ ਗੁਰੂ ਦੇ ਘਰ ਤੋਂ ਕਿਸੇ ਨੂੰ ਕੁਝ ਚਾਹੀਦਾ ਹੈ ਤੇ ਸੱਚੇ ਮਨੋਂ ਭਿੱਜ ਕੇ ਜੇ ਅਰਦਾਸ ਉਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਕਿਤੇ ਵੀ ਬੈਠ ਕੇ ਅਸੀਂ ਕਰ ਲਈਏ, ਉਹ ਕਬੂਲ ਹੁੰਦੀ ਹੈ। ਕਿਉਂਕਿ ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ ਜੀ ਕਿ ਬਿਰਥੀ ਕਦੇ ਨਾ ਜਾਏ ਜਨ ਕੀ ਅਰਦਾਸ। ਉਹ ਕਹਿੰਦਾ ਕਿ ਸੱਚਮੁੱਚ ਇਸ ਤਰ੍ਹਾਂ ਹੋ ਸਕਦਾ ਹੈ? ਸਿੱਖ ਸੰਗਤਾਂ ਕਹਿੰਦੀਆਂ ਹਾਂ, ਪਾਤਸ਼ਾਹ ਤਾਂ ਇਸੇ ਤਰ੍ਹਾਂ ਕਹਿੰਦੇ ਨੇ। ਕਹਿੰਦਾ ਜੇ ਪਾਤਸ਼ਾਹ ਕਹਿੰਦੇ ਨੇ ਫਿਰ ਜ਼ਰੂਰ ਇਸ ਤਰ੍ਹਾਂ ਹੋਏਗਾ। ਹੁਣ ਉਹ ਨਾਲੇ ਆਪਦੀ ਬੇੜੀ ਚਲਾਉਂਦਾ, ਆਪਦੀ ਜਿਹੜਾ ਚੱਪੂ ਮਾਰਦਾ ਰਹਿੰਦਾ ਤੇ ਨਾਲ ਪਰਮਾਤਮਾ ਨੂੰ ਸਿਮਰਦਾ ਰਹਿੰਦਾ, ਅਰਦਾਸਾਂ ਬੇਨਤੀਆਂ ਕਰਦਾ ਰਹਿੰਦਾ ਕਿ ਸੱਚੇ ਪਾਤਸ਼ਾਹ ਕਦੇ ਐਸਾ ਸਬੱਬ ਵੀ ਬਣਾਓ, ਕਦੇ ਐਸਾ ਦਿਨ ਵੀ ਦਿਖਾਓ ਜਿਸ ਦਿਨ ਮੈਂ ਤੁਹਾਡੇ ਕਹਿ ਲਓ ਦਰਸ਼ਨ ਕਰਨ ਆਵਾਂ। ਬਹੁਤ ਸਮਾਂ ਬੀਤ ਜਾਂਦਾ ਜੀ। ਕਹਿੰਦੇ ਇਸ ਤਰ੍ਹਾਂ ਹੁੰਦੇ ਹੁੰਦੇ ਲਗਭਗ ਦੋ ਸਾਲ ਤੋਂ ਵੱਧ ਦਾ ਸਮਾਂ ਬੀਤ ਜਾਂਦਾ।
ਇੱਕ ਤੇ ਜਿਹੜੀਆਂ ਸਿੱਖ ਸੰਗਤਾਂ ਜਾਂਦੀਆਂ ਨਾ ਮਹਾਰਾਜ ਜੀ ਦੇ ਦਰਸ਼ਨ ਕਰਨ, ਤੇ ਸਤਸੰਗ ਤੋਂ ਬਾਅਦ, ਕੀਰਤਨ ਦਰਬਾਰ ਤੋਂ ਬਾਅਦ ਜਦੋਂ ਬਚਨ ਬਿਲਾਸ ਮਹਾਰਾਜ ਜੀ ਨਾਲ ਕਰਦੇ ਨੇ, ਤੇ ਬਹੁਤ ਵਾਰ ਸੰਗਤਾਂ ਨੇ ਦੱਸਣਾ ਵੀ ਕੀਤਾ ਸੱਚੇ ਪਾਤਸ਼ਾਹ ਨੂੰ ਕਿ ਪਾਤਸ਼ਾਹ ਜੀ, ਇੱਕ ਸੈਦਾ ਮਲਾਹ ਕਰਕੇ ਬੰਦਾ ਹੈ ਜਿਹਦੀ ਬੇੜੀ ਦੇ ਵਿੱਚ ਬੈਠ ਕੇ ਅਸੀਂ ਆਉਂਦੇ ਹਾਂ, ਉਹ ਤੁਹਾਨੂੰ ਮਿਲਣਾ ਚਾਹੁੰਦਾ ਜੀ, ਉਹ ਬੜਾ ਪ੍ਰੇਮ ਕਰਦਾ ਤੁਹਾਨੂੰ, ਪਰ ਗਰੀਬੀ ਦੇ ਕਰਕੇ ਆਉਣੋਂ ਮਜਬੂਰ ਹੈ, ਅਸਮਰਥ ਹੈ। ਗੁਰੂ ਪਾਤਸ਼ਾਹ ਜੀ ਨੇ ਕਈ ਵਾਰ ਸੁਣਿਆ ਤੇ ਇੱਕ ਵਾਰ ਐਸਾ ਸਬੱਬ ਬਣਿਆ, ਹੁਣ ਸੱਚੇ ਪਾਤਸ਼ਾਹ ਜੀ ਉਹਨੂੰ ਦਰਸ਼ਨ ਦੇਣ ਲਈ ਜਾਂਦੇ ਨੇ। ਕਹਿੰਦੇ ਆਪਦੇ ਜਿਹੜੇ ਨਾਲ ਸਿੱਖ ਵੀਰ ਸੀਗੇ ਉਹਨਾਂ ਨੂੰ ਕਹਿੰਦੇ ਕਹਿੰਦੇ ਲਿਆਓ ਭਾਈ ਦਇਆ ਸਿੰਘ ਜੀ, ਘੋੜਾ ਲੈ ਕੇ ਆਓ, ਅੱਜ ਆਪਾਂ ਦਰਿਆ ਦੀ ਸੈਰ ਕਰਕੇ ਆਉਣਾ ਸਾਰੇ ਜਾਣੇ। ਕਹਿੰਦੇ ਜਿੰਨੇ ਸਿੰਘ ਹੈਗੇ ਆ ਸਭ ਨੂੰ ਨਾਲ ਲੈ ਲਓ। ਉਹ ਕਹਿੰਦੇ ਮਹਾਰਾਜ ਜੀ ਘੋੜਾ ਕਿਉਂ ਲਿਆਈਏ ਫਿਰ? ਕਹਿੰਦੇ ਤੁਸੀਂ ਦੱਸੋ, ਆਪਾਂ ਆਪਣੀਆਂ ਬੇੜੀਆਂ ਨੇ ਗੁਰੂ ਘਰ ਦੀਆਂ, ਆਪਾਂ ਆਪਦਾ ਬੇੜਾ ਲੈ ਜਾਂਦੇ ਹਾਂ ਜੀ। ਮਹਾਰਾਜ ਕਹਿੰਦੇ ਨਹੀਂ, ਬੇੜੇ ਉੱਥੇ ਸਾਨੂੰ ਬਥੇਰੇ ਮਿਲ ਜਾਣਗੇ, ਆਪਾਂ ਇੱਥੋਂ ਘੋੜਿਆਂ ਤੇ ਜਾਵਾਂਗੇ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਤਾਂ ਅੱਜ ਸੈਦੇ ਨੂੰ ਭਾਗ ਲਾਉਣੇ ਸੀ। ਤੇ ਗੁਰੂ ਪਾਤਸ਼ਾਹ ਜੀ ਤੇ ਨਾਲ ਕਹਿੰਦੇ ਆ ਲਗਭਗ ਕਾਫੀ ਸਾਰੇ ਜਿਹੜੇ ਸਿੰਘ ਸੀਗੇ ਉਹ ਨਾਲ ਜਾਂਦੇ ਨੇ ਤੇ ਉੱਥੇ ਜਾ ਕੇ ਤੇ ਮਹਾਰਾਜ ਜੀ ਜਦੋਂ ਪਤਾ ਲੱਗਦਾ, ਸਿੱਖ ਸੰਗਤਾਂ ਵੀ ਦੱਸ ਦਿੰਦੀਆਂ ਦਰਬਾਰ 'ਚ ਜੋ ਇਹ ਗੱਲ ਹੋਈ ਹੁੰਦੀ ਹੈ ਵੀ ਅੱਜ ਗੁਰੂ ਪਾਤਸ਼ਾਹ ਜੀ ਦਰਿਆ ਦੀ ਸੈਰ ਕਰਨ ਆ ਰਹੇ ਆ। ਕਹਿੰਦੇ ਆ ਸਾਰਿਆਂ ਨੇ ਆਪਣੀਆਂ ਆਪਣੀਆਂ ਬੇੜੀਆਂ ਬਹੁਤ ਸੋਹਣੀਆਂ ਸਜਾ ਲਈਆਂ, ਬਹੁਤ ਹੀ ਪਿਆਰੀਆਂ ਸਜਾ ਲਈਆਂ। ਤੇ ਜਿਹੜਾ ਸੈਦਾ ਮਲਾਹ, ਉਹਦੀ ਤੜਫ ਹੁਣ ਇੰਨੀ ਜ਼ਿਆਦਾ ਵੱਧ ਗਈ ਸੀ ਕਿ ਅੱਜ ਉਹਦਾ ਦਿਲ ਨਹੀਂ ਕੀਤਾ ਬੇੜੀ ਚਲਾਉਣ ਨੂੰ। ਅੱਜ ਉਹ ਆਪਣੇ ਕਹਿ ਲਓ ਕੁੱਲੀ ਦੇ ਵਿੱਚ, ਆਪਣੀ ਝੁੱਗੀ ਦੇ ਵਿੱਚ ਬੈਠਾ ਗੁਰੂ ਪਾਤਸ਼ਾਹ ਜੀ ਨੂੰ ਸਿਮਰ ਰਿਹਾ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆਵਾਜ਼ਾਂ ਮਾਰ ਰਿਹਾ ਸੀ ਤੇ ਉਹਦੀ ਬਿਰਤੀ ਜੁੜ ਜਾਂਦੀ ਹੈ ਜੀ। ਉਹਨੂੰ ਕੋਈ ਪਤਾ ਨਹੀਂ ਲੱਗਦਾ ਕਿ ਅੱਜ ਪਾਤਸ਼ਾਹ ਜੀ ਦਰਿਆ ਤੇ ਆ ਰਹੇ ਨੇ। ਕਹਿੰਦੇ ਆ ਗੁਰੂ ਪਾਤਸ਼ਾਹ ਜੀ ਜਾਂਦੇ ਆ ਤੇ ਸਾਰੇ ਵੱਧ ਤੋਂ ਵੱਧ ਹੋ ਕੇ ਅੱਗੇ ਕਹਿੰਦੇ ਆ, ਪਾਤਸ਼ਾਹ ਮੇਰੀ ਬੇੜੀ ਦੇ ਵਿੱਚ ਚਰਨ ਪਾਓ, ਮੈਨੂੰ ਭਾਗ ਲਾਓ, ਪਾਤਸ਼ਾਹ ਮੇਰੀ ਬੇੜੀ 'ਚ ਚਰਨ ਪਾਓ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਭਾਈ ਆਹ ਦੱਸੋ ਤੁਹਾਡੇ ਵਿੱਚੋਂ ਸੈਦਾ ਮਲਾਹ ਕੌਣ ਹੈ? ਹੁਣ ਉਹ ਸਾਰੇ ਬੜੇ ਹੈਰਾਨ ਹੋਏ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸੈਦੇ ਮਲਾਹ ਬਾਰੇ ਪੁੱਛਿਆ, ਕਿਉਂਕਿ ਕਦੇ ਵੀ ਸੈਦੇ ਮਲਾਹ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮੁਲਾਕਾਤ ਇਸ ਤੋਂ ਪਹਿਲਾਂ ਕਦੇ ਹੋਈ ਹੀ ਨਹੀਂ ਸੀ। ਉਹ ਕਹਿੰਦੇ ਜੀ ਜੇ ਤੁਸੀਂ ਮਿਲਣਾ ਚਾਹੁੰਦੇ ਹੋ ਤਾਂ ਅਸੀਂ ਬੁਲਾ ਕੇ ਲਿਆਈਏ। ਕਹਿੰਦੇ ਇੱਥੇ ਨੇੜੇ ਹੀ ਉਹਦੀ ਕੁੱਲੀ ਹੈ, ਉਹਦੀ ਝੁੱਗੀ ਹੈ, ਅਸੀਂ ਹੁਣੇ ਬੁਲਾ ਲਿਆਉਂਦੇ, ਤੁਸੀਂ ਹੁਕਮ ਕਰੋ। ਗੁਰੂ ਸਾਹਿਬ ਕਹਿੰਦੇ ਕਹਿੰਦੇ ਨਹੀਂ, ਅੱਜ ਮੈਂ ਖੁਦ ਉਹਦੀ ਕੁੱਲੀ, ਉਹਦੀ ਝੁੱਗੀ ਦੇ ਵਿੱਚ ਜਾਵਾਂਗਾ ਤੇ ਆਪਦੇ ਪਿਆਰੇ ਨੂੰ ਬੁਲਾ ਕੇ ਲਿਆਵਾਂਗਾ। ਗੁਰੂ ਸਾਹਿਬ ਜੀ ਆਪਣੇ ਘੋੜੇ ਤੇ ਮੁੜ ਸਵਾਰ ਹੁੰਦੇ ਨੇ, ਉਹਦੀ ਕੁੱਲੀ ਦੇ ਬਾਹਰ ਜਾ ਕੇ ਘੋੜਾ ਠੱਲਦੇ ਨੇ ਤੇ ਬੜੇ ਹੀ ਪਿਆਰ ਨਾਲ ਉਹਨੂੰ ਆਵਾਜ਼ ਮਾਰਦੇ ਨੇ, ਕਹਿੰਦੇ ਪਿਆਰੇ ਸੈਦਿਆ ਕਿੱਥੇ ਆ ਭਾਈ, ਬਾਹਰ ਆ, ਅਸੀਂ ਤੈਨੂੰ ਮਿਲਣਾ ਚਾਹੁੰਦੇ ਹਾਂ। ਸੈਦਾ ਅੰਦਰ ਬੈਠਾ ਤੇ ਉਹਦੇ ਕੰਨੀਂ ਜਦੋਂ ਗੁਰੂ ਪਾਤਸ਼ਾਹ ਜੀ ਦੀ ਆਵਾਜ਼ ਪਈ, ਬੜਾ ਹੈਰਾਨ ਹੋਇਆ। ਕਹਿੰਦਾ ਅੱਜ ਤੋਂ ਪਹਿਲਾਂ ਮੈਨੂੰ ਓਏ ਸੈਦੇ ਕਹਿ ਕੇ ਬੁਲਾਉਣ ਵਾਲੇ ਤਾਂ ਬੜੇ ਹੋਏ ਨੇ, ਇਹ ਇੰਨਾ ਮਿੱਠਾ, ਇੰਨਾ ਪਿਆਰਾ, ਇੰਨੇ ਸਤਿਕਾਰ ਨਾਲ ਬੋਲਣ ਵਾਲਾ ਕੌਣ ਆ ਗਿਆ ਅੱਜ ਮੇਰੇ ਬੂਹੇ ਤੇ?
ਜਦੋਂ ਬਾਹਰ ਆ ਕੇ ਦੇਖਦਾ ਤਾਂ ਦੇਖੋ ਜੀ, ਕਦੇ ਸੈਦੇ ਨੇ ਗੁਰੂ ਸਾਹਿਬ ਦੇ ਦਰਸ਼ਨ ਤਾਂ ਨਹੀਂ ਸਨ ਕੀਤੇ, ਪਰ ਉਹਨੇ ਇੰਨੀਆਂ ਸਿਫਤਾਂ ਗੁਰੂ ਪਾਤਸ਼ਾਹ ਜੀ ਦੀਆਂ ਸੁਣ ਲਈਆਂ ਸੀ, ਇੰਨੀਆਂ ਗੱਲਾਂ ਗੁਰੂ ਪਾਤਸ਼ਾਹ ਜੀ ਦੀਆਂ ਜਾਣ ਲਈਆਂ ਸੀ ਕਿ ਇੱਕ ਟੈ ਇੱਕ ਮਿੰਟ ਦੇ ਵਿੱਚ ਜਿਵੇਂ ਹੀ ਉਹਨੇ ਗੁਰੂ ਪਾਤਸ਼ਾਹ ਜੀ ਨੂੰ ਦੇਖਿਆ, ਉਹਨਾਂ ਦੇ ਚਿਹਰੇ ਦੇ ਉੱਤੇ ਦਗ ਦਗ ਕਰਦਾ ਨੂਰ ਦੇਖਿਆ, ਉਹਨਾਂ ਦੀ ਵੇਸ਼ਭੂਸ਼ਾ ਦੇਖੀ, ਰੂਪ ਰੰਗ ਦੇਖਿਆ, ਕੱਦ ਕਾਠ ਦੇਖਿਆ ਤੇ ਇੱਕ ਮਿੰਟ 'ਚ ਪਛਾਣ ਲਿਆ ਕਿ ਇਹ ਕੋਈ ਹੋਰ ਨਹੀਂ ਹੋ ਸਕਦਾ, ਇਹ ਮੇਰਾ ਕਲਗੀਆਂ ਵਾਲਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਹੀ ਹੋ ਸਕਦਾ। ਚਰਨਾਂ ਤੇ ਢਹਿ ਕੇ ਮੱਥਾ ਟੇਕਿਆ, ਨਾਲੇ ਰੋਈ ਜਾ ਰਿਹਾ, ਨਾਲੇ ਕਹੀ ਜਾ ਰਿਹਾ, ਕਹਿੰਦੇ ਐਡੇ ਤੁਸੀਂ ਗਰੀਬ ਨਵਾਜ ਪਾਤਸ਼ਾਹ, ਮੈਂ ਤਾਂ ਕਿੰਨੇ ਸਮੇਂ ਤੋਂ ਇਹੀ ਬੇਨਤੀਆਂ ਕਰ ਰਿਹਾ ਸੀ ਕਿ ਕਦੇ ਸਬੱਬ ਬਣਾਓ, ਕਦੇ ਮਿਹਰ ਦੀ ਨਜ਼ਰ ਮੇਰੇ ਤੇ ਪਾਓ ਕਿ ਮੈਂ ਆਪ ਜੀ ਦੇ ਦਰਸ਼ਨ ਕਰ ਸਕਾਂ, ਤੇ ਤੁਸੀਂ ਐਡੇ ਗਰੀਬ ਨਿਵਾਜ ਕਿ ਅੱਜ ਮੇਰੇ ਬੂਹੇ ਤੇ ਆਪ ਖੁਦ ਖਲੋ ਗਏ ਨੇ ਤੇ ਮੈਨੂੰ ਆਵਾਜ਼ਾਂ ਮਾਰ ਰਹੇ ਹੋ। ਪਾਤਸ਼ਾਹ, ਮੈਂ ਤਾਂ ਦੋਹਾਂ ਸਾਲਾਂ ਤੋਂ ਤੁਹਾਨੂੰ ਆਵਾਜ਼ਾਂ ਮਾਰ ਰਿਹਾ ਸੀ। ਗੁਰੂ ਪਾਤਸ਼ਾਹ ਜੀ ਕਹਿੰਦੇ, ਸੈਦਿਆ, ਤੇਰੇ ਦਿਲ ਦੀ ਪੁਕਾਰ ਸੱਚੀ ਸੀ, ਸਾਨੂੰ ਆਉਣਾ ਹੀ ਪਿਆ। ਕਹਿੰਦਾ, ਮਹਾਰਾਜ ਜੀ ਹੁਣ ਅੰਦਰ ਆਓ, ਪ੍ਰਸ਼ਾਦਾ ਪਾਣੀ ਛਕੋ, ਮੈਂ ਆਪ ਜੀ ਦੀ ਸੇਵਾ ਕਰਨਾ ਚਾਹੁੰਦਾ। ਗੁਰੂ ਪਾਤਸ਼ਾਹ ਜੀ ਕਹਿੰਦੇ, ਨਹੀਂ ਸੈਦਿਆ, ਜੇ ਸੇਵਾ ਹੀ ਕਰਨੀ ਹੈ ਨਾ ਤੇ ਅੱਜ ਸਾਡਾ ਮਨ ਹੈ ਦਰਿਆ ਦੀ ਸੈਰ ਕਰਨ ਦਾ, ਤੂੰ ਐਂ ਕਰ, ਆਪਣੀ ਬੇੜੀ ਤਿਆਰ ਕਰ ਤੇ ਸਾਨੂੰ ਆਪਦੀ ਬੇੜੀ ਦੇ ਵਿੱਚ ਬਿਠਾ ਕੇ ਦਰਿਆ ਦੀ ਸੈਰ ਕਰਾ ਦੇ। ਗੁਰੂ ਪਾਤਸ਼ਾਹ ਜੀ ਦਾ ਹੁਕਮ ਹੋਣ ਦੀ ਦੇਰ ਸੀ, ਸੈਦੇ ਨੇ ਜਲਦੀ ਜਲਦੀ ਆਪਦੀ ਬੇੜੀ ਸਾਫ਼ ਸੁਥਰੀ ਕੀਤੀ, ਗੁਰੂ ਪਾਤਸ਼ਾਹ ਜੀ ਦੇ ਚਰਨ ਪਵਾਏ ਤੇ ਬੈਠਣ ਨੂੰ ਕਿਹਾ ਤੇ ਨਾਲ ਗੁਰੂ ਪਾਤਸ਼ਾਹ ਜੀ ਨੇ ਕਿਹਾ ਵੀ ਮੇਰੇ ਨਾਲ ਤਾਂ ਕੁਝ ਸਿੰਘ ਵੀ ਨੇ, ਇਹ ਵੀ ਮੇਰੇ ਨਾਲ ਜਾਣਾ ਚਾਹੁੰਦੇ ਨੇ। ਸੈਦੇ ਨੇ ਪਰਵਾਹ ਨਹੀਂ ਕੀਤੀ ਜੀ, ਬਹੁਤ ਹੀ ਕਮਜ਼ੋਰ ਤੇ ਗਰੀਬੜਾ ਜਿਹਾ ਸੈਦਾ ਮਲਾਹ, ਕਿਉਂਕਿ ਗਰੀਬੀ ਦੇ ਕਰਕੇ ਕਦੇ ਰੱਜ ਕੇ ਖਾਣ ਨੂੰ ਹੀ ਨਹੀਂ ਮਿਲਿਆ, ਅੱਤ ਦੀ ਗਰੀਬੀ ਹੋਣ ਕਰਕੇ ਉਹਦਾ ਸਰੀਰ ਵੀ ਕਮਜ਼ੋਰ ਸੀ, ਪਰ ਉਹ ਗੁਰੂ ਪਾਤਸ਼ਾਹ ਜੀ ਦੇ ਚਿਹਰੇ ਵੱਲ ਦੇਖ ਕੇ, ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਕਰਕੇ ਐਡੀ ਉਹਦੇ 'ਚ ਹਿੰਮਤ, ਐਡੀ ਉਹਦੇ 'ਚ ਕਹਿ ਲਓ ਕਿ ਚੜ੍ਹਦੀ ਕਲਾ ਹੋ ਗਈ ਕਿ ਉਹ ਕਹਿੰਦਾ, ਪਾਤਸ਼ਾਹ ਜੀ ਸਾਰੇ ਹੀ ਸਿੱਖਾਂ ਨੂੰ ਤੁਸੀਂ ਨਾਲ ਬਿਠਾ ਲਓ, ਮੈਂ ਸਭ ਨੂੰ ਹੀ ਸੈਰ ਕਰਾ ਦਾਂਗਾ। ਹੁਣ ਚੱਪੂ ਫੇਰੀ ਜਾ ਰਿਹਾ, ਗੁਰੂ ਪਾਤਸ਼ਾਹ ਜੀ ਦੇ ਨੂਰਾਨੀ ਮੁਖੜੇ ਨੂੰ ਰੱਜ ਰੱਜ ਕੇ ਦਰਸ਼ਨ ਕਰੀ ਜਾ ਰਿਹਾ ਤੇ ਜਨਮਾਂ ਦੀ ਜਿਵੇਂ ਭੁੱਖ ਲਾਹ ਰਿਹਾ ਹੁੰਦਾ। ਆਪਣੀਆਂ ਜਿਹੜੀਆਂ ਨਜ਼ਰਾਂ ਉਹ ਗੁਰੂ ਪਾਤਸ਼ਾਹ ਜੀ ਤੋਂ ਹਟਾ ਹੀ ਨਹੀਂ ਰਿਹਾ। ਸੈਦਾ ਬੜੇ ਪਿਆਰ ਨਾਲ ਕਹਿ ਲਓ ਚੱਪੂ ਮਾਰ ਮਾਰ ਕੇ ਬੇੜੀ ਚਲਾ ਰਿਹਾ ਤੇ ਜਿਵੇਂ ਦੂਰੋਂ ਦੇਖ ਲੈਂਦਾ ਵੀ ਕਿਨਾਰਾ ਨੇੜੇ ਆ ਗਿਆ ਤੇ ਫਟਾਫਟ ਕਦੇ ਚੱਪੂ ਇੱਧਰ ਮਾਰਦਾ, ਕਦੇ ਉੱਧਰ ਮਾਰਦਾ ਤੇ ਬੇੜੀ ਨੂੰ ਘੁਮਾ ਲੈਂਦਾ ਜੀ। ਫਿਰ ਮੁੜ ਦਰਿਆ ਦੇ ਜਮਾਂ ਵਿਚਕਾਰ ਬੇੜੀ ਲੈ ਜਾਂਦਾ, ਫੇਰ ਜਦੋਂ ਕਿਨਾਰਾ ਆਉਂਦਾ ਫੇਰ ਮੋੜ ਲੈਂਦਾ। ਕਹਿੰਦੇ ਆ ਸਵੇਰ ਤੋਂ ਦੁਪਹਿਰ ਦਾ ਸਮਾਂ ਆ ਗਿਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਸੈਦਿਆ, ਕਹਿੰਦੇ ਹੁਣ ਤੂੰ ਸਾਡੀ ਜਿਹੜੀ ਬੇੜੀ ਹੈ ਉਹ ਪਾਰ ਲਾ ਦੇ, ਕਹਿੰਦੇ ਬਹੁਤ ਟਾਈਮ ਹੋ ਗਿਆ ਸਾਨੂੰ ਸੈਰ ਕਰਦਿਆਂ ਨੂੰ ਤੇ ਆ ਵੇਖ ਤੇਰੀ ਹਾਲਤ ਵੀ ਕਹਿੰਦੇ ਹੁਣ ਕਾਫੀ ਜ਼ਿਆਦਾ ਵਿਗੜਦੀ ਜਾ ਰਹੀ ਹੈ, ਤੇਰੀਆਂ ਬਾਹਾਂ ਫੁੱਲਦੀਆਂ ਜਾ ਰਹੀਆਂ ਨੇ, ਤੂੰ ਥੱਕਦਾ ਜਾ ਰਿਹਾ, ਹੁਣ ਤੂੰ ਸਾਡਾ ਜਿਹੜਾ ਬੇੜਾ ਉਹ ਬੰਨੇ ਲਾ ਦੇ ਤੇ ਸਾਨੂੰ ਪਾਰ ਲੰਘਾ ਦੇ।
ਸੈਦਾ ਕਹਿੰਦਾ, ਨਹੀਂ ਪਾਤਸ਼ਾਹ, ਬੜੇ ਚਿਰ ਬਾਅਦ ਤੁਸੀਂ ਅੱਜ ਆਏ ਹੋ, ਪਤਾ ਨਹੀਂ ਇਹ ਫੇਰ ਸਮਾਂ ਬਣਨਾ ਕਿ ਨਹੀਂ ਬਣਨਾ, ਪਤਾ ਨਹੀਂ ਮੈਂ ਇਸ ਤੋਂ ਬਾਅਦ ਤੁਹਾਡੇ ਦਰਸ਼ਨ ਕਰਨ ਜੋਗਾ ਹੋਵਾਂਗਾ ਕਿ ਨਹੀਂ ਹੋਵਾਂਗਾ, ਪਰ ਅੱਜ ਮੈਨੂੰ ਰੱਜ ਕੇ ਤੁਹਾਡੇ ਦਰਸ਼ਨ ਕਰ ਲੈਣ ਦਿਓ, ਅੱਜ ਦੀ ਘੜੀ ਮੈਨੂੰ ਦੇ ਦਿਓ ਤੁਸੀਂ, ਅੱਜ ਮੈਂ ਤੁਹਾਡਾ ਬੇੜਾ ਬੰਨੇ ਨਹੀਂ ਲਾਉਣਾ। ਗੁਰੂ ਸਾਹਿਬ ਕਹਿੰਦੇ ਆ, ਕਹਿੰਦੇ ਸੈਦਿਆ ਹੁਣ ਬੇੜੀ ਨੂੰ ਬੰਨੇ ਲਾ ਦੇ ਭਾਈ, ਬਹੁਤ ਟਾਈਮ ਹੋ ਗਿਆ। ਸੈਦਾ ਬੜੇ ਪਿਆਰ ਨਾਲ ਕਹਿੰਦਾ, ਕਹਿੰਦਾ ਚੱਪੂ ਮਾਰਾਂ ਨਾ ਬੇੜੀ ਬੰਨੇ ਲਾਵਾਂ, ਤੇਰੇ ਵਿੱਚੋਂ ਰੱਬ ਦਿਸਦਾ। ਕਹਿੰਦੇ ਸੱਚੇ ਪਾਤਸ਼ਾਹ ਮੇਰਾ ਦਿਲ ਹੀ ਨਹੀਂ ਕਰਦਾ ਮੈਂ ਤੁਹਾਨੂੰ ਕਿਨਾਰੇ ਤੇ ਲਾ ਦਾਂ, ਮੈਨੂੰ ਤੇਰੇ ਵਿੱਚੋਂ ਰੱਬ ਦੇ ਦਰਸ਼ਨ ਹੋ ਰਹੇ ਨੇ। ਗੁਰੂ ਪਾਤਸ਼ਾਹ ਜੀ ਦੀ ਭਾਵਨਾ ਨੂੰ ਸਮਝਦੇ ਹੋਏ ਥੋੜ੍ਹੀ ਦੇਰ ਫੇਰ ਚੁੱਪ ਕਰ ਜਾਂਦੇ ਨੇ। ਸੈਦਾ ਇਸੇ ਤਰ੍ਹਾਂ ਕਰਦਾ ਜੀ, ਬੇੜੀ ਚਲਾ ਰਿਹਾ, ਚੱਪੂ ਮਾਰ ਰਿਹਾ, ਜਿਵੇਂ ਹੀ ਕਿਨਾਰਾ ਨੇੜੇ ਆਉਂਦਾ ਫੇਰ ਬੇੜੀ ਨੂੰ ਭਵਾ ਲੈਂਦਾ ਤੇ ਕਰਦੇ ਕਰਦੇ ਸ਼ਾਮਾਂ ਪੈ ਗਈਆਂ। ਕਹਿੰਦੇ ਸੈਦੇ ਦੀਆਂ ਬਾਹਾਂ ਫੁੱਲ ਗਈਆਂ ਜੀ ਤੇ ਬਹੁਤ ਬੇਹਾਲ ਹੋ ਗਿਆ, ਪਰ ਇੰਨੇ ਆਨੰਦ ਦੀ ਅਵਸਥਾ ਦੇ ਵਿੱਚ ਹੈ, ਸਰੀਰ ਬੇਹਾਲ ਹੈ ਪਰ ਮਨ ਜਿਹੜਾ ਹੈ ਉਹ ਆਨੰਦ ਦੇ ਵਿੱਚ ਹੈ ਹਲੇ ਵੀ। ਪਾਤਸ਼ਾਹ ਨੇ ਕਿਹਾ ਸੈਦੇ ਨੂੰ, ਕਹਿੰਦੇ ਹੁਣ ਤਾਂ ਭਾਈ ਬਹੁਤ ਚਿਰ ਹੋ ਗਿਆ, ਬਹੁਤ ਸਮਾਂ ਤੂੰ ਸਾਨੂੰ ਘੁਮਾ ਲਿਆ, ਛੋਟੀ ਜਿਹੀ ਤੇਰੀ ਬੇੜੀ ਹੈ, ਅਸੀਂ ਕਿੰਨੇ ਜਾਣੇ ਇਹਦੇ 'ਚ ਬੈਠੇ ਹਾਂ, ਨਾਲੇ ਹੁਣ ਸੰਧਿਆ ਦਾ ਟਾਈਮ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਹੁਣ ਰਹਿਰਾਸ ਸਾਹਿਬ ਦਾ ਟਾਈਮ ਹੋ ਗਿਆ, ਹੁਣ ਤੂੰ ਸਾਡਾ ਜਿਹੜਾ ਬੇੜਾ ਉਹ ਬੰਨੇ ਲਾ ਦੇ। ਗੁਰੂ ਪਾਤਸ਼ਾਹ ਜੀ ਨੂੰ ਉਹ ਫਿਰ ਕਿਨਾਰੇ ਤੇ ਲਾ ਦਿੰਦਾ ਹੁਕਮ ਮੰਨ ਕੇ ਬਾਦਸ਼ਾਹ ਜੀ ਦਾ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਉੱਤਰ ਕੇ ਕਹਿੰਦੇ ਸੈਦਿਆ ਅੱਜ ਤੂੰ ਸਾਨੂੰ ਬਹੁਤ ਘੁਮਾਇਆ, ਆਪਦੀ ਸਮਰੱਥਾ ਤੋਂ ਵੱਧ ਸਾਡੀ ਸੇਵਾ ਕੀਤੀ ਹੈ, ਦੱਸ ਭਾਈ ਤੇਰੀ ਕਿੰਨੀ ਭੇਟਾ ਹੋ ਗਈ। ਸੈਦਾ ਹੱਥ ਜੋੜ ਕੇ ਗੁਰੂ ਪਾਤਸ਼ਾਹ ਜੀ ਅੱਗੇ ਖੜ੍ਹਾ ਹੋ ਗਿਆ, ਕਹਿੰਦਾ ਸੱਚੇ ਪਾਤਸ਼ਾਹ ਜੀ ਤੁਸੀਂ ਤਾਂ ਦਿਲਾਂ ਦੀਆਂ ਜਾਣਦੇ ਹੋ, ਤੇਰੇ ਬਿਨਾਂ ਮੇਰੇ ਦਿਲ ਦਾ ਕੋਈ ਹੋਰ ਜਾਣਨਾ ਨਹੀਂ ਕਰ ਸਕਦਾ। ਕਹਿੰਦੇ ਪਾਤਸ਼ਾਹ ਮਲਾਹ ਹੀ ਤੁਸੀਂ ਹੋ ਤੇ ਮਲਾਹ ਹੀ ਮੈਂ, ਮੈਂ ਇਸ ਬੇੜੀ ਦਾ ਮਲਾਹ ਤੇ ਤੁਸੀਂ ਉਸ ਭਵ ਸਾਗਰ ਦੇ ਮਲਾਹ ਹੋ। ਕਹਿੰਦੇ ਜਿਵੇਂ ਮੈਂ ਤੁਹਾਡਾ ਬੇੜਾ ਬੰਨੇ ਲਾਇਆ ਪਾਤਸ਼ਾਹ, ਮੈਂ ਤੁਹਾਨੂੰ ਕਿਨਾਰੇ ਤੇ ਪਹੁੰਚਾਇਆ, ਤੁਸੀਂ ਕਿਰਪਾ ਕਰਨੀ ਮਹਾਰਾਜ ਜਦੋਂ ਮੈਂ ਇਹ ਸਰੀਰ ਛੱਡਾਂ ਤੇ ਮੈਨੂੰ ਭਵ ਸਾਗਰ ਤੋਂ ਪਾਰ ਕਰਾ ਕੇ ਆਪਣੇ ਚਰਨਾਂ ਨਾਲ ਜੋੜ ਲਈਂ, ਤੁਸੀਂ ਮੇਰਾ ਬੇੜਾ ਪਾਰ ਕਰ ਦੇਣਾ। ਪਾਤਸ਼ਾਹ ਨੇ ਬਹੁਤ ਕਿਹਾ, ਕਹਿੰਦੇ ਲਿਆਓ ਭਾਈ ਮਾਇਆ ਲੈ ਕੇ ਆਓ, ਅੱਜ ਮੈਂ ਆਪਦੇ ਸੈਦੇ ਮਲਾਹ ਦੀਆਂ ਗਰੀਬੀਆਂ ਕੱਟਣੀਆਂ ਨੇ। ਕਹਿੰਦਾ ਨਹੀਂ ਪਾਤਸ਼ਾਹ, ਇਹ ਗਰੀਬੀ ਤਾਂ ਮੈਂ ਹੰਢਾ ਲਾਂਗਾ, ਪਰ ਮੈਨੂੰ ਉਸ ਭਵ ਸਾਗਰ ਤੋਂ ਤੁਸਾਂ ਪਾਰ ਕਰਾ ਦੇਣਾ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਸੈਦਿਆ ਵੇਖ ਲੈ, ਗਰੀਬੀਆਂ ਕੱਟੀਆਂ ਜਾਣਗੀਆਂ, ਮਾਇਆ ਲੈ ਲਾ। ਸੈਦਾ ਕਹਿੰਦਾ ਨਹੀਂ ਪਾਤਸ਼ਾਹ, ਮੈਨੂੰ ਇਹ ਮਾਇਆ ਨਹੀਂ ਚਾਹੀਦੀ, ਜਿਵੇਂ ਅੱਜ ਮੈਂ ਬੇੜੀ ਦੇ ਵਿੱਚ ਬਿਠਾ ਕੇ ਆਪ ਜੀ ਦੀ ਕਿਰਪਾ ਦੇ ਨਾਲ ਆਪ ਜੀ ਦਾ ਜਿਹੜਾ ਬੇੜਾ ਉਹ ਕਿਨਾਰੇ ਤੇ ਲਾਇਆ, ਪਾਰ ਲਾਇਆ, ਉਸ ਤਰ੍ਹਾਂ ਭਵ ਸਾਗਰ ਤੋਂ ਆਪ ਜੀ ਮੇਰੇ ਮਲਾਹ ਬਣ ਕੇ ਮੈਨੂੰ ਪਾਰ ਲੰਘਾ ਦੇਣਾ ਮਹਾਰਾਜ, ਉੱਥੇ ਮੇਰੀ ਬਾਂਹ ਫੜ ਲੈਣਾ।
ਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਦਇਆ ਸਿੰਘ ਜੀ ਨੂੰ, ਕਹਿੰਦੇ ਇਸ ਤਰ੍ਹਾਂ ਕਰੋ, ਗਿਣੋ ਫਿਰ ਆਪਾਂ ਕਿੰਨੇ ਜਾਣੇ ਬੇੜੀ ਦੇ ਵਿੱਚ ਬੈਠੇ ਸੀ, ਸੈਦੇ ਨੇ ਆਪਾਂ ਨੂੰ ਕਿੰਨੇ ਜਾਣਿਆਂ ਨੂੰ ਪਾਰ ਲਾਇਆ। ਗਿਣਤੀ ਕੀਤੀ ਗਈ, ਇੱਕ, ਦੋ, ਤਿੰਨ, ਚਾਰ, ਇਸ ਤਰ੍ਹਾਂ। ਕਹਿੰਦੇ ਪਾਤਸ਼ਾਹ ਵੀਹ ਸਿੰਘ ਸੀ ਤੇ ਇੱਕੀਵੇਂ ਸੱਚੇ ਪਾਤਸ਼ਾਹ ਤੁਸੀਂ ਆਪ ਸੀ, ਆਪਾਂ ਨੂੰ ਇੱਕੀਆਂ ਨੂੰ ਸੈਦੇ ਮਲਾਹ ਨੇ ਪਾਰ ਲਾਇਆ। ਗੁਰੂ ਪਾਤਸ਼ਾਹ ਜੀ ਕਹਿੰਦੇ ਸੈਦਿਆ, ਤੂੰ ਸਾਨੂੰ ਇੱਕੀਆਂ ਜਾਣਿਆਂ ਨੂੰ ਸਾਰਾ ਦਿਨ ਦਰਿਆ ਦੀ ਸੈਰ ਕਰਾ ਕੇ ਆਪਣੇ ਸਰੀਰ ਦੀ ਪਰਵਾਹ ਕੀਤੇ ਬਿਨਾਂ ਪੂਰੇ ਤਨੋਂ ਮਨੋਂ ਸਾਡਾ ਬੇੜਾ ਪਾਰ ਲਾਇਆ, ਸਾਨੂੰ ਕੰਢੇ ਤੇ ਲਾਇਆ। ਭਾਈ ਤੂੰ ਆਪਦੇ ਬੇੜੇ ਨੂੰ ਬੰਨੇ ਲਾਉਣ ਦੀ ਗੱਲ ਕਰਦਾ, ਅੱਜ ਤੋਂ ਬਾਅਦ ਤੇਰੇ ਦੇ ਨਾਲ ਨਾਲ ਤੇਰੀਆਂ ਇੱਕੀ ਕੁਲਾਂ ਨੂੰ ਵੀ ਅਸੀਂ ਪਾਰ ਲੰਘਾਤਾ। ਪਾਤਸ਼ਾਹ ਜੀ ਦੇ ਇੰਨੇ ਕਹਿਣ ਦੀ ਦੇਰ ਸੀ, ਸੈਦੇ ਨੇ ਆਪਣੇ ਹੱਥ ਜੋੜੇ, ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਸ਼ੁਕਰਗੁਜ਼ਾਰ ਹੋਇਆ। ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਫਿਰ ਸੈਦੇ ਨੂੰ ਚੁੱਕਿਆ, ਆਪਣੇ ਸੀਨੇ ਨਾਲ ਲਾਇਆ ਤੇ ਪਿਆਰ ਦਿੱਤਾ ਆਪਣੇ ਗੁਰੂ ਦੇ ਸਿੱਖ ਨੂੰ। ਐਵੇਂ ਨਹੀਂ ਕਹਿੰਦੇ ਜੀ ਕਿ ਗੁਰ ਕੇ ਚਰਨ ਜੀ ਕਾ ਨਿਸਤਾਰਾ, ਸਮੁੰਦ ਸਾਗਰ ਜਿਨ ਖਿਨ ਮੈਂ ਤਾਰਾ। ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਆਪਣੀ ਜਿਹੜੀ ਇਹ ਜਿੰਦ ਆ, ਇਹ ਸਮੁੰਦਰ ਸੰਸਾਰ ਰੂਪੀ ਜਿਹੜਾ ਸਮੁੰਦਰ ਆ, ਉਹ ਤੋਂ ਪਾਰ ਲੰਘ ਜਾਂਦੀ ਹੈ। ਤੇ ਇਹ ਤਾਂ ਹੀ ਹੋ ਸਕਦਾ ਹੈ ਜੇ ਸਾਡੀ ਗੁਰੂ ਦੇ ਪ੍ਰਤੀ ਪ੍ਰੀਤ ਸੱਚੀ ਹੋਊਗੀ, ਜੇ ਅਸੀਂ ਉਸ ਅਕਾਲ ਪੁਰਖ ਨੂੰ ਬਿਨਾਂ ਕਿਸੇ ਸਵਾਰਥ ਤੋਂ ਜਪੀਏ। ਜੇ ਸਾਡੇ ਕਿਸੇ ਵੀ ਕਾਰਜ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਵਿਘਨ ਆਉਂਦਾ ਤਾਂ ਉਹਨੂੰ ਮਾਲਕ ਦੀ ਰਜ਼ਾ ਸਮਝ ਕੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ, ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣਾ ਚਾਹੀਦਾ। ਹਾਂ, ਆਪਣੀ ਅਰਦਾਸ ਤੇ ਆਸ ਜ਼ਰੂਰ ਕਰਨੀ ਚਾਹੀਦੀ ਹੈ, ਪਰ ਆਪਣੇ ਗੁਰੂ ਤੋਂ ਕਦੇ ਵੀ ਬੇਮੁਖ ਨਹੀਂ ਹੋਣਾ ਚਾਹੀਦਾ। ਉਮੀਦ ਕਰਦੇ ਹਾਂ ਅੱਜ ਦੀ ਸਾਖੀ ਤੁਹਾਨੂੰ ਬਹੁਤ ਪਿਆਰੀ ਲੱਗੀ ਹੋਏਗੀ। ਸਾਖੀ ਚੰਗੀ ਲੱਗੀ ਤਾਂ ਇੱਕ ਵਾਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹੋਏ ਕਮੈਂਟ ਬਾਕਸ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਜ਼ਰੂਰ ਲਿਖਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋਈਆਂ ਭੁੱਲਾਂ ਲਈ ਖਿਮਾ। ਕੱਲ੍ਹ ਨੂੰ ਫੇਰ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।